ਪਿੰਡ ਸ਼ਹਿਰ ਸੀ ਉਹਦਾ। 72 ਸਾਲ ਦੀ ਉਮਰ ਸੀ ਮਾਈ ਦੀ, ਪਰ ਉਹਦੇ 7 ਜਨਮਾਂ ਤੱਕ ਸਤਿਗੁਰੂ ਨੇ ਔਲਾਦ ਨਹੀਂ ਲਿਖੀ ਸੀ। ਜਦ ਵੀ ਛੇਵੇਂ ਪਾਤਸ਼ਾਹ ਤੁਰੇ ਆਉਂਦੇ ਸੀ, ਘੋੜੇ ਦੇ ਗੁਲਾਮ ਫੜੇ ਖੜ ਜਾਂਦੀ ਸੁਲੱਖਣੀ ਮਾਈ, ਮਹਾਰਾਜ ਕਿਰਪਾ ਕਰ ਦੋ ਮੇਰੇ ਤੇ। ਕਹਿੰਦਾ, ਸੁਲੱਖਣੀਏ, ਤੈਨੂੰ ਹਜ਼ਾਰੋਂ ਵਾਰ ਦੱਸਿਆ, ਤੇਰੇ 7 ਜਨਮਾਂ ਤੱਕ ਔਲਾਦ ਨਹੀਂ ਲਿਖੀ। ਚਲੋ ਇੰਨੀ ਗੱਲ ਕਹਿ ਕੇ ਸਾਡੇ ਵਰਗਾ ਕੋਈ ਦਰਵੇਸ਼ ਸੁਲੱਖਣੀ ਦੀ ਨਗਰੀ ਵਿੱਚ ਫੇਰੀ ਪਾਉਂਦਾ ਹੁੰਦਾ, ਮਾਵਾਂ ਨੂੰ ਉਵੇਂ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਚਲੋ ਮਾਈ ਨੂੰ ਭੋਜਨ ਪਾਜਨ ਕਰਾਤਾ ਸੰਤਾਂ ਨੂੰ। ਸੰਤਾਂ ਨੇ ਵਰਦਾਨ ਕੀ ਦਿੱਤਾ? ਕਹਿੰਦਾ, ਜਾ ਮਾਈ ਸੁਲੱਖਣੀਏ, ਧਨ ਤੇ ਦੌਲਤ ਵਿੱਚ ਰੱਜੀ ਰਹੇਂਗੀ। ਕਹਿੰਦੀ, ਮਹਾਰਾਜ, ਐਸੀ ਦੌਲਤ ਦਾ ਮੈਨੇ ਕੀ ਚੱਟਣਾ ਜਿਹਦੇ ਘਰ 'ਚ ਔਲਾਦ ਨਹੀਂ ਚਲਾਉਣ ਵਾਸਤੇ। ਤੁਸੀਂ ਦੇਣਾ ਚਾਹੁੰਦੇ ਹੋ ਮਹਾਰਾਜ, ਮੈਨੂੰ ਪੁੱਤਰ ਬਖਸ਼। ਕਹਿੰਦਾ, ਸੁਲੱਖਣੀ, ਸਾਡਾ ਆਂਦਰਾ ਭੋਜਨ ਕਰਾਇਆ ਤੰਨੇ, ਐ ਕਰੀ, ਸਵੇਰੇ ਉੱਠੀ, ਕਲਮ ਤੇ ਦਵਾਤਰ ਲੈ ਕੇ ਸਵੇਰੇ ਉੱਤਰ ਦੀ ਓਰ ਚੱਲ ਪਈ, ਸਵੇਰੇ 4-5 ਵਜੇ, ਤੇ ਤੈਨੂੰ ਛੇਵੇਂ ਪਾਤਸ਼ਾਹ ਮਿਲਣਗੇ। ਸੰਤਾਂ ਦੇ ਬਚਨ ਹੋਏ ਅਟਲ। ਛੇਵੇਂ ਪਾਤਸ਼ਾਹ ਘੋੜੇ ਤੇ ਹੋਰ ਸਵਾਰ ਚਲੇ ਆ ਰਹੇ ਨੇ ਤੇ ਸੁਲੱਖਣੀ ਫੜ ਕੇ ਗੁਲਾਮਾਂ ਫੇਰ ਖੜ ਗਈ। ਕਹਿੰਦੀ, ਮਹਾਰਾਜ, ਮੇਰੇ ਤੇ ਕਿਰਪਾ ਕਰ ਦਿਓ। ਕਹਿੰਦਾ, ਸੁਲੱਖਣੀ, ਹਜ਼ਾਰੋਂ ਵਾਰ ਦੱਸਿਆ ਤੇ ਸੱਤ ਜਨਮਾਂ ਤੱਕ ਔਲਾਦ ਹੈ ਹੀ ਨਹੀਂ। ਜੇ ਤੂੰ ਸਾਡੇ ਖੇੜੇ ਪੈ ਗਈ ਤੇ ਉਹ ਕਲਮ ਤੇ ਦਵਾਤਰ ਤੇ ਪੇਪਰ ਹੈ? ਕਹਿੰਦੀ, ਹੈ ਮਹਾਰਾਜ। ਛੇਵੇਂ ਪਾਤਸ਼ਾਹ ਦਾ ਦਸਵਾਂ ਦਵਾਰ ਹੋ ਗਿਆ ਭਾਈ, ਹੁਣ ਤਾਂ ਫਕੀਰ ਨੇ ਭੇਜਿਆ ਹੋਇਆ। ਉੱਤੇ ਬਾਣੀ ਕਹਿੰਦੇ, ਕਹਿੰਦਾ, ਭਗਵਾਨ ਕੀ ਬਾਂਦੀ ਭਗਤ ਛੁਡਾਏ, ਸੰਤਨ ਕੀ ਬਾਂਦੀ ਬਿਰਥਾ ਨ ਜਾਏ। ਜਦ ਛੇਵੇਂ ਪਾਤਸ਼ਾਹ ਕਲਮ ਤੇ ਦਵਾਤਰ ਲੈ ਕੇ ਲਿਖਣ ਲੱਗ ਜਾਂਦੇ ਨੇ, ਏਕਾ ਪਾਉਣ ਲੱਗ ਜਾਂਦੇ ਨੇ। ਜਿਹੜਾ ਛੇਵੇਂ ਪਾਤਸ਼ਾਹ ਦਾ ਘੋੜਾ ਹੁੰਦਾ ਮਾਈ, ਪਿਛਲੇ ਯੁੱਗ ਦਾ ਖੱਚਰ ਹੁੰਦਾ ਸੀ। ਇੱਕ ਯੁੱਗ 'ਚ ਮਾਤਾ ਸੁਲੱਖਣੀ ਭੁੱਖੇ ਨੂੰ ਭੋਜਨ ਕਰਾਉਂਦੀ ਹੈ, ਛਾਂ ਧੁੱਪ ਪੈਂਦੀ ਹੈ ਬਹੁਤ ਕਰਾਰੀ, ਫੜ ਕੇ ਛਾਂ 'ਚ ਬੰਨ੍ਹ ਦਿੰਦੀ ਹੈ। ਜਦ ਏਕਾ ਪਾਣੀ ਲੱਗ ਜਾਂਦਾ, ਘੋੜਾ ਸੋਚਦਾ, ਮਹਾਰਾਜ, ਇਸ ਯੁੱਗ 'ਚ ਸੁਲੱਖਣੀ ਦਾ ਕਰਜ਼ਾ ਨਾ ਦੇ ਸਕਦਾ, ਸਾਰੀ ਉਮਰ ਦਾ ਮੈਂ ਕਰਜ਼ਾ ਪੂਰਾ ਨਹੀਂ ਕਰ ਸਕਦਾ। ਏਕਾ ਪਾਣੀ ਲੱਗ ਜਾਂਦਾ, ਘੋੜਾ ਆਪਣਾ ਇੱਕ ਪੇੜ ਉੱਤੇ ਚੱਕ ਦਿੰਦਾ। ਉਹ ਏਕੇ ਤੋਂ ਸਾਈ ਮਾਈ ਸਿੱਧਾ ਸਾਤਾ ਛਪ ਜਾਂਦਾ। ਕਹਿੰਦਾ, ਜਾ ਮਾਈ, ਇੱਕ ਤੋਂ 10 ਸੀ, ਸੱਤ ਪੁੱਤਰ ਹੋਣਗੇ ਇਕੱਠੇ ਹੁਣ, ਪਰ ਤੇਰੇ ਸੱਤ ਪੁੱਤਰਾਂ 'ਚ ਇੱਕ ਪੁੱਤਰ ਸਾਨੂੰ ਵੀ ਚਾਹੀਦਾ ਸਾਡੇ ਗੁਰੂ ਘਰ ਦੀ ਸੇਵਾ ਵਾਸਤੇ। ਸਮਾਂ ਬੀਤਦਾ, ਫੌਜੀ ਵਾਂਗੂ ਸੱਤੋਂ ਦੇ ਸੱਤ ਜਵਾਨ ਹੋ ਗਏ। ਤੇ ਛੇਵੇਂ ਪਾਤਸ਼ਾਹ ਖੋਲ੍ਹਦੇ ਆਪਣਾ ਘੋੜਾ, ਸੁਲੱਖਣੀ ਦੇ ਮਹਿਲ ਵਿੱਚ ਤੁਰੇ ਜਾਂਦੇ ਨੇ ਤੇ ਸੁਲੱਖਣੀ ਗੇਟ ਅੱਗੇ ਝਾੜੂ ਮਾਰਦੀ ਹੁੰਦੀ ਹੈ ਕਿ ਛੇਵੇਂ ਪਾਤਸ਼ਾਹ ਆ ਗਏ, ਮੇਰਾ ਪੁੱਤਰ ਲੈ ਕੇ ਜਾਣਗੇ। ਮਾਂ ਦਾ ਪੁੱਤਰ ਲੰਗੜਾ ਹੈ, ਵਿੰਗਾ ਹੈ, ਬੋਲਾ ਹੈ, ਬੇਟਾ ਦਾ ਬੇਟਾ ਮਾਈ। ਹੰਕਾਰ ਆ ਗਿਆ ਮਾਤਾ ਸੁਲੱਖਣੀ ਦੇ। ਕੱਲੇ ਕੱਲੇ ਨੂੰ ਕੰਮ ਤੇ ਜੋੜ ਤਿਆ, ਕੋਈ ਦੁੱਧ ਦੀ ਧਾਰਾਂ ਚੋ ਰਿਹਾ, ਕੋਈ ਪੱਠੇ ਵੱਢ ਰਿਹਾ, ਕੋਈ ਕਿੱਧਰ ਦੇ, ਕੋਈ ਕਿੱਧਰ, ਸਭ ਖਿੱਲਰ ਗਏ। ਛੇਵੇਂ ਪਾਤਸ਼ਾਹ ਪਹੁੰਚੇ, ਕਹਿੰਦਾ, ਮਾਤਾ ਸੁਲੱਖਣੀ, ਸਾਡਾ ਪੁੱਤਰ। ਕਹਿੰਦੀ, ਬੈਠੋ ਮਹਾਰਾਜ, ਭੋਜਨ ਕਰ ਲਓ, ਲੱਸੀ ਪੀ ਲਓ, ਕੁਛ ਖਾ ਲਓ। ਕਹਿੰਦਾ, ਖਾਣਾ ਕੁਛ ਨਹੀਂ ਅੱਜ, ਸਾਡਾ ਇੱਕ ਪੁੱਤਰ ਦੇ ਦੇ। ਕਹਿੰਦੀ, ਦੇਖੋ ਮਹਾਰਾਜ, ਲੈ ਜ਼ਰੂਰ ਜਾਓ, ਪਰ ਜਿਹੜਾ ਤੁਹਾਨੂੰ ਵਿਹਲਾ ਨਜ਼ਰ ਆਉਂਦਾ। ਕਹਿੰਦਾ, ਵਾਹ ਸੁਲੱਖਣੀ, ਤੇਰੇ ਮਨ 'ਚ ਇੰਨੀ ਜਲਦੀ ਹੰਕਾਰ ਵੀ ਆ ਗਿਆ। ਸੁਲੱਖਣੀ, ਸਤਿਗੁਰ ਦੇਣਾ ਜਾਣਦੇ ਨੇ, ਪਰ ਸਤਿਗੁਰ ਲੈਣਾ ਵੀ ਜਾਣਦੇ ਨੇ। ਕਿਸ ਰੂਪ 'ਚ ਦੇ ਵੀ ਜਾਂਦੇ ਨੇ, ਪਰ ਕਿਸ ਰੂਪ 'ਚ ਲੈ ਵੀ ਜਾਂਦੇ ਨੇ। ਤੇਰੇ ਮਨ 'ਚ ਆ ਗਿਆ ਹੰਕਾਰ, ਕਲਯੁਗ ਦੇ ਵਿੱਚ ਬਾਣੀ ਵਿੱਚ ਇੱਕ ਤੇਰਾ ਹੀ ਨਾਮ ਚੱਲੂਗਾ, ਪਰ ਤੇਰੇ ਸੱਤ ਪੁੱਤਰਾਂ ਦਾ ਸੱਤ ਪੀੜ੍ਹੀ ਤੱਕ ਨਾਮ ਨਹੀਂ ਚੱਲੂਗਾ। ਹੁਣ ਦੇਖ ਲਾ ਮਾਈ, ਬਾਣੀ ਵਿੱਚ ਮਾਤਾ ਸੁਲੱਖਣੀ ਦਾ ਨਾਮ ਆਉਂਦਾ ਹੈ, ਔਰ ਉਹਦੇ ਪੁੱਤਰਾਂ ਦਾ ਨਾਮ ਹੀ ਨਹੀਂ ਆਉਂਦਾ ਉਹਦੇ ਵਿੱਚ। ਜੇ ਇੱਕ ਪੁੱਤਰ ਦੇਣ ਦੀ ਹੈ ਫੌਜੀਆ, ਇਹ ਨਹੀਂ ਪਤਾ ਕਿੰਨੇ ਕੁ ਧਰਤੀ ਦੇ ਸਾਨ ਹੋਰ ਬਣ ਜਾਂਦੇ ਭਾਈ।